ਉਹ 'ਚ ਸਾਡੇ ਚੋਹਲਾ ਸਾਹਿਬ ਥਾਣੇ ਦੇ ਵਿੱਚ 107 ਨੰਬਰ ਮੁਕੱਦਮਾ ਹੈਗਾ 22/12/2024 ਦਾ, ਐਕਸਟੋਰਸ਼ਨ ਦਾ ਸੀਗਾ, ਜਿਹਦੇ ਵਿੱਚ ਬੰਦਿਆਂ ਨੂੰ ਫੋਨ ਆਇਆ ਸੀ। ਲੰਡਾ ਗਰੁੱਪ ਦੇ ਬੰਦੇ ਸੀ, ਕਹਿੰਦੇ ਵੀ ਅਸੀਂ ਉਹਨਾਂ ਦੇ ਗਰੁੱਪ ਦੇ ਬੰਦੇ ਹੈਗੇ ਆ, ਵੀ ਸਾਨੂੰ 1 ਕਰੋੜ ਰੁਪਏ ਦਿੱਤਾ ਜਾਵੇ। 1 ਕਰੋੜ ਦੇ ਵਿੱਚ ਉਸ ਤੋਂ ਬਾਅਦ ਫਿਰ ਨੈਗੋਸ਼ੀਏਸ਼ਨ ਚੱਲੀ ਵੀ 50 ਲੱਖ ਦੇ ਉੱਪਰ ਗੱਲ ਚੱਲਦੀ ਹੈਗੀ। ਇਹਦੇ ਵਿੱਚ ਸਾਨੂੰ ਫਿਰ ਆਪਣੇ ਕੰਪਲੇਨੈਂਟ ਨੇ ਦਰਖਾਸਤ ਦਿੱਤੀ ਸੀ ਤੇ ਉਹਦੇ ਬਾਅਦ 'ਚ ਅਸੀਂ ਜਿਹੜੇ ਉਹਦੀ ਮੂਵਮੈਂਟ ਵਗੈਰਾ ਦੇਖੀ ਸੀਗੀ, ਜਿਹੜੇ ਕੈਮਰੇਜ਼ ਦੇ ਵਿੱਚ ਤੇ ਨਾਲ ਜਿਹੜੀ ਮੋਬਾਈਲ ਦਾ ਟਾਵਰ ਜਿਹੜਾ ਨੰਬਰ ਸੀਗਾ, ਤੇ ਉਹਨਾਂ ਵੀ ਸਾਡੇ ਕੋਲ ਤਿੰਨ ਬੰਦੇ ਜਿਹੜੇ ਸੀਗੇ ਉਹ ਵੈਰੀਫਾਈ ਹੋਏ ਸੀਗੇ। ਤੇ ਇਸੀ ਤਰ੍ਹਾਂ ਨਾਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਨਾਲ ਵੀ ਇਹ ਵਾਲੇ ਜਿਹੜੇ ਬੰਦੇ ਹੈਗੇ, ਇਹਨਾਂ ਪਰ ਟਰੈਪ ਤੋਂ ਅਸੀਂ ਲਗਾਏ ਹੋਏ ਸੀਗੇ, ਉੱਥੇ ਇਕੱਠੇ ਬੈਠੇ ਹੈਗੇ ਆ ਆਪਣਾ ਮੰਡ ਦੇ ਵਿੱਚ, ਜਿਹੜਾ ਕਿ ਆਪਣਾ ਚੋਹਲਾ ਸਾਹਿਬ ਦੇ ਵਿੱਚ ਹੀ ਹੈਗਾ। ਤੇ ਜਿਸ ਵੇਲੇ ਉੱਥੇ ਪੁਲਿਸ ਪਾਰਟੀ ਜਾਂਦੀ, ਉੱਥੇ ਤਿੰਨ ਬੰਦੇ ਬੈਠੇ ਸੀਗੇ ਤੇ ਉਹਨਾਂ ਨੂੰ ਜਿਹੜੇ ਰੋਕਣ ਦਾ ਇਸ਼ਾਰਾ ਕੀਤਾ ਹੈਗਾ ਵੀ ਉੱਠ ਕੇ ਇੱਧਰ ਨੂੰ ਆਓ, ਤੇ ਉਹਨਾਂ ਨੇ ਫਾਇਰ ਕਰ ਦਿੱਤਾ ਹੈਗਾ। ਫਾਇਰ ਕਰਨ ਤੋਂ ਬਾਅਦ ਫਿਰ ਪੁਲਿਸ ਨੇ ਦੁਬਾਰਾ ਫਿਰ SHO ਨੇ ਦੁਬਾਰਾ ਫਿਰ ਉਹਨਾਂ ਨੂੰ ਕਿਹਾ ਵੀ ਨਹੀਂ, ਫਾਇਰ ਨਾ ਕਰੋ, ਵੀ ਅਸੀਂ ਤੁਹਾਨੂੰ ਉੱਦਾਂ ਹੀ ਫੜ ਕੇ ਲੈ ਕੇ ਜਾਂਦੇ। ਉਹਨਾਂ ਨੇ ਫਿਰ ਫਾਇਰ ਕੀਤਾ। ਫਿਰ ਜਵਾਬੀ ਗੋਲੀ ਦੇ ਵਿੱਚ ਕੁਲਦੀਪ ਸਿੰਘ ਏਲੀਅਸ ਲੰਡੂ ਹੈਗਾ, ਉਹਦੇ ਕੋਲ ਪੈਰ 'ਚ ਗੋਲੀ ਵੱਜੀ ਹੈ ਤੇ ਯਾਦਵਿੰਦਰ ਸਿੰਘ ਏਲੀਅਸ ਯਾਦਾ, ਇਹਦੇ ਪੈਰ 'ਚ ਗੋਲੀ ਵੱਜੀ ਹੈ। ਤੇ ਤੀਸਰਾ ਬੰਦਾ ਜਿਹੜਾ ਸੀ ਉਹ ਅਸੀਂ ਫੜ ਲਿਆ ਸੀ, ਉਹਦੇ ਕੋਲ ਵੈਪਨ ਨਹੀਂ ਸੀਗਾ ਤੇ ਵੈਪਨ ਜਿਹੜਾ ਯੂਜ਼ ਕੀਤਾ ਸੀ ਉਹ ਅਸੀਂ ਰਿਕਵਰ ਕਰ ਲਿਆ ਹੈਗਾ ਤੇ ਬਾਕੀ ਜਿਹੜੀ ਇਨਫੋਰਮੇਸ਼ਨ ਜਿਹੜੀ ਹੈਗੀ ਆ, ਉਹ ਅਸੀਂ ਸਾਰੇ ਕੰਟਰੋਲ ਰੂਮ ਤੇ ਦੇ ਦਿੱਤੀ ਸੀ।
ਸਰ, ਇਹਨਾਂ ਤੇ ਕੋਈ ਮਾਮਲੇ ਵੀ ਦਰਜ ਹੈਗੇ ਜੀ ਪੁਰਾਣੇ?
ਇਹਨਾਂ ਦੇ ਪਹਿਲੇ ਪਰਚੇ ਦਰਜ ਹੈਗੇ ਆ, ਪਰ ਹੁਣ ਵੈਰੀਫਾਈ ਕਰ ਰਹੇ ਆ ਸਾਰੇ, ਕਿਉਂਕਿ ਰਾਤ ਰਾਤ ਦਾ ਇੰਸੀਡੈਂਟ, ਰਾਤ ਫੜੇ ਹੈਗੇ ਤੇ ਹੁਣ ਸਾਰਾ ਕਲੀਅਰ ਕਰਕੇ ਤੇ ਫਿਰ ਅਸੀਂ ਤੁਹਾਨੂੰ ਜੋ ਜਿਸ ਤਰ੍ਹਾਂ ਜਿਸ ਤਰ੍ਹਾਂ ਹੋਏਗਾ ਤਾਂ ਤੁਹਾਨੂੰ ਨਾਲ ਨਾਲ ਅਸੀਂ ਦੱਸੀ ਜਾਵਾਂਗੇ। ਉਹ 'ਚ ਸਾਡੇ ਚੋਹਲਾ ਸਾਹਿਬ ਥਾਣੇ ਦੇ ਵਿੱਚ 107 ਨੰਬਰ ਮੁਕੱਦਮਾ ਹੈਗਾ 22/12/2024 ਦਾ, ਐਕਸਟੋਰਸ਼ਨ ਦਾ ਸੀਗਾ, ਜਿਹਦੇ ਵਿੱਚ ਬੰਦਿਆਂ ਨੂੰ ਫੋਨ ਆਇਆ ਸੀ। ਲੰਡਾ ਗਰੁੱਪ ਦੇ ਬੰਦੇ ਸੀ, ਕਹਿੰਦੇ ਵੀ ਅਸੀਂ ਉਹਨਾਂ ਦੇ ਗਰੁੱਪ ਦੇ ਬੰਦੇ ਹੈਗੇ ਆ, ਵੀ ਸਾਨੂੰ 1 ਕਰੋੜ ਰੁਪਏ ਦਿੱਤਾ ਜਾਵੇ। 1 ਕਰੋੜ ਦੇ ਵਿੱਚ ਉਸ ਤੋਂ ਬਾਅਦ ਫਿਰ ਨੈਗੋਸ਼ੀਏਸ਼ਨ ਚੱਲੀ ਵੀ 50 ਲੱਖ ਦੇ ਉੱਪਰ ਗੱਲ ਚੱਲਦੀ ਹੈਗੀ। ਇਹਦੇ ਵਿੱਚ ਸਾਨੂੰ ਫਿਰ ਆਪਣੇ ਕੰਪਲੇਨੈਂਟ ਨੇ ਦਰਖਾਸਤ ਦਿੱਤੀ ਸੀ ਤੇ ਉਹਦੇ ਬਾਅਦ 'ਚ ਅਸੀਂ ਜਿਹੜੇ ਉਹਦੀ ਮੂਵਮੈਂਟ ਵਗੈਰਾ ਦੇਖੀ ਸੀਗੀ, ਜਿਹੜੇ ਕੈਮਰੇਜ਼ ਦੇ ਵਿੱਚ ਤੇ ਨਾਲ ਜਿਹੜੀ ਮੋਬਾਈਲ ਦਾ ਟਾਵਰ ਜਿਹੜਾ ਨੰਬਰ ਸੀਗਾ, ਤੇ ਉਹਨਾਂ ਵੀ ਸਾਡੇ ਕੋਲ ਤਿੰਨ ਬੰਦੇ ਜਿਹੜੇ ਸੀਗੇ ਉਹ ਵੈਰੀਫਾਈ ਹੋਏ ਸੀਗੇ। ਤੇ ਇਸੀ ਤਰ੍ਹਾਂ ਨਾਲ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਨਾਲ ਵੀ ਇਹ ਵਾਲੇ ਜਿਹੜੇ ਬੰਦੇ ਹੈਗੇ, ਇਹਨਾਂ ਪਰ ਟਰੈਪ ਤੋਂ ਅਸੀਂ ਲਗਾਏ ਹੋਏ ਸੀਗੇ, ਉੱਥੇ ਇਕੱਠੇ ਬੈਠੇ ਹੈਗੇ ਆ ਆਪਣਾ ਮੰਡ ਦੇ ਵਿੱਚ, ਜਿਹੜਾ ਕਿ ਆਪਣਾ ਚੋਹਲਾ ਸਾਹਿਬ ਦੇ ਵਿੱਚ ਹੀ ਹੈਗਾ। ਤੇ ਜਿਸ ਵੇਲੇ ਉੱਥੇ ਪੁਲਿਸ ਪਾਰਟੀ ਜਾਂਦੀ, ਉੱਥੇ ਤਿੰਨ ਬੰਦੇ ਬੈਠੇ ਸੀਗੇ ਤੇ ਉਹਨਾਂ ਨੂੰ ਜਿਹੜੇ ਰੋਕਣ ਦਾ ਇਸ਼ਾਰਾ ਕੀਤਾ ਹੈਗਾ ਵੀ ਉੱਠ ਕੇ ਇੱਧਰ ਨੂੰ ਆਓ, ਤੇ ਉਹਨਾਂ ਨੇ ਫਾਇਰ ਕਰ ਦਿੱਤਾ ਹੈਗਾ। ਫਾਇਰ ਕਰਨ ਤੋਂ ਬਾਅਦ ਫਿਰ ਪੁਲਿਸ ਨੇ ਦੁਬਾਰਾ ਫਿਰ SHO ਨੇ ਦੁਬਾਰਾ ਫਿਰ ਉਹਨਾਂ ਨੂੰ ਕਿਹਾ ਵੀ ਨਹੀਂ, ਫਾਇਰ ਨਾ ਕਰੋ, ਵੀ ਅਸੀਂ ਤੁਹਾਨੂੰ ਉੱਦਾਂ ਹੀ ਫੜ ਕੇ ਲੈ ਕੇ ਜਾਂਦੇ। ਉਹਨਾਂ ਨੇ ਫਿਰ ਫਾਇਰ ਕੀਤਾ। ਫਿਰ ਜਵਾਬੀ ਗੋਲੀ ਦੇ ਵਿੱਚ ਕੁਲਦੀਪ ਸਿੰਘ ਏਲੀਅਸ ਲੰਡੂ ਹੈਗਾ, ਉਹਦੇ ਕੋਲ ਪੈਰ 'ਚ ਗੋਲੀ ਵੱਜੀ ਹੈ ਤੇ ਯਾਦਵਿੰਦਰ ਸਿੰਘ ਏਲੀਅਸ ਯਾਦਾ, ਇਹਦੇ ਪੈਰ 'ਚ ਗੋਲੀ ਵੱਜੀ ਹੈ। ਤੇ ਤੀਸਰਾ ਬੰਦਾ ਜਿਹੜਾ ਸੀ ਉਹ ਅਸੀਂ ਫੜ ਲਿਆ ਸੀ, ਉਹਦੇ ਕੋਲ ਵੈਪਨ ਨਹੀਂ ਸੀਗਾ ਤੇ ਵੈਪਨ ਜਿਹੜਾ ਯੂਜ਼ ਕੀਤਾ ਸੀ ਉਹ ਅਸੀਂ ਰਿਕਵਰ ਕਰ ਲਿਆ ਹੈਗਾ ਤੇ ਬਾਕੀ ਜਿਹੜੀ ਇਨਫੋਰਮੇਸ਼ਨ ਜਿਹੜੀ ਹੈਗੀ ਆ, ਉਹ ਅਸੀਂ ਸਾਰੇ ਕੰਟਰੋਲ ਰੂਮ ਤੇ ਦੇ ਦਿੱਤੀ ਸੀ।
ਸਰ, ਇਹਨਾਂ ਤੇ ਕੋਈ ਮਾਮਲੇ ਵੀ ਦਰਜ ਹੈਗੇ ਜੀ ਪੁਰਾਣੇ?
ਇਹਨਾਂ ਦੇ ਪਹਿਲੇ ਪਰਚੇ ਦਰਜ ਹੈਗੇ ਆ, ਪਰ ਹੁਣ ਵੈਰੀਫਾਈ ਕਰ ਰਹੇ ਆ ਸਾਰੇ, ਕਿਉਂਕਿ ਰਾਤ ਰਾਤ ਦਾ ਇੰਸੀਡੈਂਟ, ਰਾਤ ਫੜੇ ਹੈਗੇ ਤੇ ਹੁਣ ਸਾਰਾ ਕਲੀਅਰ ਕਰਕੇ ਤੇ ਫਿਰ ਅਸੀਂ ਤੁਹਾਨੂੰ ਜੋ ਜਿਸ ਤਰ੍ਹਾਂ ਜਿਸ ਤਰ੍ਹਾਂ ਹੋਏਗਾ ਤਾਂ ਤੁਹਾਨੂੰ ਨਾਲ ਨਾਲ ਅਸੀਂ ਦੱਸੀ ਜਾਵਾਂਗੇ। ਉਹ 'ਚ ਸਾਡੇ ਚੋਹਲਾ ਸਾਹਿਬ ਥਾਣੇ ਦੇ ਵਿੱਚ 107 ਨੰਬਰ ਮੁਕੱਦਮਾ ਹੈਗਾ 22/12/2024 ਦਾ, ਐਕਸਟੋਰਸ਼ਨ ਦਾ ਸੀਗਾ, ਜਿਹਦੇ ਵਿੱਚ ਬੰਦਿਆਂ ਨੂੰ ਫੋਨ ਆਇਆ ਸੀ। ਲੰਡਾ ਗਰੁੱਪ ਦੇ ਬੰਦੇ ਸੀ, ਕਹਿੰਦੇ ਵੀ ਅਸੀਂ ਉਹਨਾਂ ਦੇ ਗਰੁੱਪ ਦੇ ਬੰਦੇ ਹੈਗੇ ਆ, ਵੀ ਸਾਨੂੰ 1 ਕਰੋੜ ਰੁਪਏ ਦਿੱਤਾ ਜਾਵੇ। 1 ਕਰੋੜ ਦੇ ਵਿੱਚ ਉਸ ਤੋਂ ਬਾਅਦ ਫਿਰ ਨੈਗੋਸ਼ੀਏਸ਼ਨ ਚੱਲੀ ਵੀ 50 ਲੱਖ ਦੇ ਉੱਪਰ ਗੱਲ ਚੱਲਦੀ ਹੈਗੀ।
ਇਹਦੇ ਵਿੱਚ ਸਾਨੂੰ ਫਿਰ ਆਪਣੇ ਕੰਪਲੇਨੈਂਟ ਨੇ ਦਰਖਾਸਤ ਦਿੱਤੀ ਸੀ ਤੇ ਉਹਦੇ ਬਾਅਦ 'ਚ ਅਸੀਂ ਜਿਹੜੇ ਮੂਵਮੈਂਟ ਵਗੈਰਾ ਦੇਖੀ ਸੀਗੀ ਜਿਹੜੇ ਕੈਮਰੇਜ਼ ਦੇ ਵਿੱਚ ਤੇ ਨਾਲ ਜਿਹੜੀ ਮੋਬਾਈਲ ਦਾ ਟਾਵਰ ਜਿਹੜਾ ਨੰਬਰ ਸੀਗਾ, ਤੇ ਉਹਨਾਂ ਵੀ ਸਾਡੇ ਕੋਲ ਤਿੰਨ ਬੰਦੇ ਜਿਹੜੇ ਸੀਗੇ ਉਹ ਵੈਰੀਫਾਈ ਹੋਏ ਸੀਗੇ। ਤੇ ਇਸੀ ਤਰ੍ਹਾਂ ਨਾਲ ਵੀ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਨਾਲ ਵੀ ਇਹ ਵਾਲੇ ਜਿਹੜੇ ਬੰਦੇ ਹੈਗੇ, ਇਹਨਾਂ ਪਰ ਟਰੈਪ ਤੋਂ ਅਸੀਂ ਲਗਾਏ ਹੋਏ ਸੀਗੇ, ਉੱਥੇ ਇਕੱਠੇ ਬੈਠੇ ਹੈਗੇ ਆ ਆਪਣਾ ਮੰਡ ਦੇ ਵਿੱਚ, ਜਿਹੜਾ ਕਿ ਆਪਣਾ ਚੋਲਾ ਸਾਹਿਬ ਦੇ ਵਿੱਚ ਹੀ ਹੈਗਾ। ਤੇ ਜਿਸ ਵੇਲੇ ਉੱਥੇ ਪੁਲਿਸ ਪਾਰਟੀ ਜਾਂਦੀ, ਉੱਥੇ ਤਿੰਨ ਬੰਦੇ ਬੈਠੇ ਸੀਗੇ ਤੇ ਉਹਨਾਂ ਨੂੰ ਜਿਹੜੇ ਰੋਕਣ ਦਾ ਇਸ਼ਾਰਾ ਕੀਤਾ ਹੈਗਾ ਵੀ ਉੱਠ ਕੇ ਇੱਧਰ ਨੂੰ ਆਓ, ਤੇ ਉਹਨਾਂ ਨੇ ਫਾਇਰ ਕਰ ਦਿੱਤਾ ਹੈਗਾ। ਫਾਇਰ ਕਰਨ ਤੋਂ ਬਾਅਦ ਫਿਰ ਪੁਲਿਸ ਨੇ ਦੁਬਾਰਾ ਫਿਰ SHO ਨੇ ਦੁਬਾਰਾ ਫਿਰ ਉਹਨਾਂ ਨੂੰ ਕਿਹਾ ਵੀ ਨਹੀਂ, ਫਾਇਰ ਨਾ ਕਰੋ, ਵੀ ਅਸੀਂ ਤੁਹਾਨੂੰ ਉੱਦਾਂ ਹੀ ਫੜ ਕੇ ਲੈ ਕੇ ਜਾਂਦੇ। ਉਹਨਾਂ ਨੇ ਫਿਰ ਫਾਇਰ ਕੀਤਾ। ਫਿਰ ਜਵਾਬੀ ਗੋਲੀ ਦੇ ਵਿੱਚ ਕੁਲਦੀਪ ਸਿੰਘ ਏਲੀਅਸ ਲੰਡੂ ਹੈਗਾ, ਉਹਦੇ ਕੋਲ ਪੈਰ 'ਚ ਗੋਲੀ ਵੱਜੀ ਹੈ ਤੇ ਯਾਦਵਿੰਦਰ ਸਿੰਘ ਏਲੀਅਸ ਯਾਦਾ, ਇਹਦੇ ਪੈਰ 'ਚ ਗੋਲੀ ਵੱਜੀ ਹੈ। ਤੇ ਤੀਸਰਾ ਬੰਦਾ ਜਿਹੜਾ ਸੀ ਉਹ ਅਸੀਂ ਫੜ ਲਿਆ ਸੀ, ਉਹਦੇ ਕੋਲ ਵੈਪਨ ਨਹੀਂ ਸੀਗਾ ਤੇ ਵੈਪਨ ਜਿਹੜਾ ਯੂਜ਼ ਕੀਤਾ ਸੀ ਉਹ ਅਸੀਂ ਰਿਕਵਰ ਕਰ ਲਿਆ ਹੈਗਾ ਤੇ ਬਾਕੀ ਜਿਹੜੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਅਸੀਂ ਸਾਰੇ ਕੰਟਰੋਲ ਰੂਮ ਤੇ ਦੇ ਦਿੱਤੀ ਸੀ।
ਸਰ, ਇਹਨਾਂ ਤੇ ਕੋਈ ਮਾਮਲੇ ਵੀ ਦਰਜ ਹੈਗੇ ਜੀ ਪੁਰਾਣੇ?
ਇਹਨਾਂ ਦੇ ਪਹਿਲੇ ਪਰਚੇ ਦਰਜ ਹੈਗੇ ਆ, ਪਰ ਹੁਣ ਵੈਰੀਫਾਈ ਕਰ ਰਹੇ ਆ ਸਾਰੇ, ਕਿਉਂਕਿ ਰਾਤ ਰਾਤ ਦਾ ਇੰਸੀਡੈਂਟ, ਰਾਤ ਫੜੇ ਹੈਗੇ ਤੇ ਹੁਣ ਸਾਰਾ ਕਲੀਅਰ ਕਰਕੇ ਤੇ ਫਿਰ ਅਸੀਂ ਤੁਹਾਨੂੰ ਜੋ ਜਿਸ ਤਰ੍ਹਾਂ ਜਿਸ ਤਰ੍ਹਾਂ ਹੋਏਗਾ ਤਾਂ ਤੁਹਾਨੂੰ ਨਾਲ ਨਾਲ ਅਸੀਂ ਦੱਸੀ ਜਾਵਾਂਗੇ।